ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਮ ਦਾ ਸਮਾਂ ਹੋ ਗਿਆ ਤੇ ਖਨੌਰੀ ਮੋਰਚੇ ਦੇ ਵਿੱਚ ਡਟੇ ਹੋਏ ਆ ਤੇ ਕਿਸਾਨ ਭਰਾਵਾਂ ਦਾ ਜਿਹੜਾ ਰਾਤ ਦਾ ਸਮਾਂ, ਸ਼ਾਮ ਦਾ ਸਮਾਂ, ਉਹ ਦਿਖਾਉਣ ਲੱਗਿਆਂਗੇ। ਸ਼ੇਅਰ ਜ਼ਰੂਰ ਕਰ ਦਿਓ ਭਰਾਵੋ, ਕਿਉਂਕਿ ਜੇਕਰ ਇਹ ਉਹਦੀਆਂ ਤਸਵੀਰਾਂ ਤੁਸੀਂ ਸ਼ੇਅਰ ਕਰੋਗੇ ਨਾ, ਤਾਂ ਸਰਕਾਰ ਕੋਲ ਜਦੋਂ ਗੱਲ ਜਾਊਗੀ, ਬੰਦ ਕਰੀ ਮਾੜਾ, ਸਰਕਾਰ ਕੋਲ ਗੱਲ ਜਾਊਗੀ ਕਿਸਾਨ ਪੰਜਾਬ ਦੇ, ਹਰਿਆਣੇ ਦੇ ਜਾਂ ਹੋਰ ਵੀ ਸਟੇਟਾਂ ਦੇ ਕਿਵੇਂ ਜ਼ਿੰਦਗੀ ਕੱਟ ਰਹੇ ਨੇ। ਬਰਸਾਤ ਹੋ ਰਹੀ ਹੈ, ਮੀਂਹ ਪੈ ਰਿਹਾ ਹੈ ਹਨਾ, ਤੇ ਕਿਵੇਂ ਖਾਣਾ ਪਕਾਉਣਗੇ, ਕਿਵੇਂ ਰਹਿਣਗੇ, ਕਿਵੇਂ ਤੰਬੂ ਚ ਆਉਂਦੇ ਆ ਹਨਾ, ਕਿਵੇਂ ਜ਼ਿੰਦਗੀ ਕਿਸਾਨ, ਉਹ ਕਿਸਾਨ ਨੇ ਜਿਹੜੇ ਪੂਰੇ ਭਾਰਤ ਦਾ ਢਿੱਡ ਭਰਦੇ ਆ, ਉਹ ਕਿਸਾਨ ਅੱਜ ਮਜਬੂਰ ਹੋਏ ਹੋਏ ਆ ਬਾਈ ਸੜਕਾਂ ਤੇ ਰਹਿਣ ਲਈ, ਸੜਕਾਂ ਤੇ ਰੋਟੀ ਲੰਗਰ ਪਕਾਉਣ ਲਈ, ਟਰਾਲੀਆਂ ਦੇ ਵਿੱਚ ਰਹਿਣ ਲਈ, ਤੰਬੂਆਂ ਦੇ ਵਿੱਚ ਰਹਿਣ ਲਈ, ਜਿਹੜੇ ਉੱਤੋਂ ਚਿਉਂਦੇ ਆ, ਕਿਉਂਕਿ ਬਰਸਾਤ ਝੜੀ ਐਦਾਂ ਦੀ ਲੱਗੀ ਹੋਈ ਹੈ ਬਾਈ, ਝੜੀ ਲੱਗਣ ਕਰਕੇ ਤੰਬੂ ਚਿਉਂਦੇ ਆ। ਤੇ ਮੈਂ ਸਾਰੀਆਂ ਤਸਵੀਰਾਂ ਧੁਰ ਤੱਕ ਤੁਹਾਨੂੰ ਦਿਖਾਉਣਾ, ਬਣੇ ਰਹੋ। ਤੇ ਜਿਹੜੇ ਜਿਹੜੇ ਭਰਾ ਤੱਕ ਵੀਡੀਓ ਜਾਂਦੀ ਜਾਊਗੀ, ਸ਼ੇਅਰ ਜ਼ਰੂਰ ਕਰੀ ਚੱਲਿਓ ਭਰਾਵੋ, ਕਿਸਾਨੀ ਦੀ ਖਾਤਰ। ਤੇ ਦੇਖ ਸਕਦੇ ਹੋ ਮੋਰਚੇ ਦੇ ਵਿੱਚ ਐਂਟਰ ਹੋ ਚੁੱਕੇ ਆਂਗੇ ਖਨੌਰੀ ਵਾਲੇ ਪਾਸਿਓਂ। ਸ਼ਾਮ ਦਾ ਸਮਾਂ, ਤਸਵੀਰਾਂ ਬਿਆਨ ਕਰਨਗੀਆਂ ਕਿ ਕਿਵੇਂ ਸਾਡੇ ਕਿਸਾਨ ਭਰਾ ਇੱਥੇ ਰਹਿ ਰਹੇ ਨੇ। ਬਾਪੂ ਡੱਲੇਵਾਲ ਬੈਠਾ ਹੋਇਆ, ਤੁਹਾਨੂੰ ਪਤਾ ਹੈ ਕਿ ਹੁਣ ਪਹਿਲਾਂ ਇੱਥੇ ਚੁੱਲ੍ਹੇ ਹੁੰਦੇ ਸੀ, ਹੁਣ ਅੰਦਰ ਹੋ ਗਿਆ ਤੇ ਬਰਸਾਤਾਂ ਚਾਲੂ ਹੋ ਗਈਆਂ ਨੇ ਤੇ ਕਿਵੇਂ ਜ਼ਿੰਦਗੀ ਕੱਟਣਗੇ ਕਿਸਾਨ, ਉਹ ਸਭ ਨੂੰ ਪਤਾ ਹੈ ਬਾਈ। ਅੰਦੋਲਨ ਦੇ ਲਾਸਟ ਤੱਕ ਚੱਲਦੇ ਆਂ ਤੇ ਬਾਪੂ ਨਾਲ ਵੀ ਤਸਵੀਰਾਂ ਬਾਪੂ ਦੀਆਂ ਵੀ ਸਾਂਝੀਆਂ ਕਰਾਂਗੇ ਹਨਾ। ਤੇ ਪਰ ਆਹ ਦੇਖ ਸਕਦੇ ਹੋ ਵੀ ਬਰਸਾਤ, ਮੀਂਹ ਪੈ ਰਿਹਾ ਹੈ, ਮੀਂਹ ਦੇ ਵਿੱਚ ਕਿਸਾਨ ਵਿਚਾਰੇ ਖਨੌਰੀ ਮੋਰਚੇ ਦੇ ਵਿੱਚ ਡਟੇ ਹੋਏ ਨੇ, ਉਧਰ ਸੰਭੂ ਦੇ ਡਟੇ ਹੋਏ ਨੇ ਹਨਾ। ਤੇ ਸ਼ੇਅਰ ਜ਼ਰੂਰ ਕਰੀ ਚੱਲਿਓ। ਆਹ ਦੇਖ ਸਕਦੇ ਹੋ ਕਿ ਕਿਵੇਂ ਟਰਾਲੀਆਂ ਚਿਉਂ ਰਹੀਆਂ ਨੇ ਹਨਾ, ਅੰਦਰ ਰਹਿਣਾ। ਜਿਹੜੇ ਦੇਸ਼ ਦਾ ਢਿੱਡ ਭਰਦੇ ਆ, ਜਿਹੜੇ ਦੇਸ਼ ਨੂੰ ਚਲਾਉਂਦੇ ਆ, ਜਿਨ੍ਹਾਂ ਕਰਕੇ ਦੇਸ਼ ਚੱਲਦਾ ਹੈ, ਉਹ ਕਿਸਾਨ ਅੱਜ ਸੜਕਾਂ ਤੇ ਹੈ। ਇਹ ਹਕੂਮਤਾਂ ਨੂੰ ਤਰਸ ਨਹੀਂ ਆਉਂਦਾ, ਭਾਵੇਂ ਕਿ ਸਾਡੀ ਇੱਥੋਂ ਦੀ ਪੰਜਾਬ ਸਰਕਾਰ ਹੋਵੇ, ਇਹ ਵੀ ਬਿਲਕੁਲ ਉਹੀ ਰੂਪ ਧਾਰਨ ਕਰ ਲਿਆ ਜਿਹੜਾ ਮਤਲਬ ਅਮਿਤ ਸ਼ਾਹ ਵਰਗਿਆਂ ਨੇ, ਮੋਦੀ ਵਰਗਿਆਂ ਨੇ ਕੀਤਾ ਹੋਇਆ। ਆਹ ਨਾਕੇ ਆ ਇੱਥੇ ਤੇ ਆਹ ਬਜ਼ੁਰਗ ਸਾਡੇ ਬੈਠੇ ਆ ਤੁਹਾਡੇ ਸਾਹਮਣੇ, ਦੇਖ ਸਕਦੇ ਹੋ ਕਿਵੇਂ ਉੱਪਰ ਪੱਲੀਆਂ ਪਾ ਕੇ ਤੇ ਨੀਚੇ ਹੁਣ ਸਾਨੂੰ ਧੂਈਆਂ ਤੇ ਬੈਠਣਾ ਪੈਂਦਾ। ਪਹਿਲਾਂ ਇਹ ਐਵੇਂ ਸਾਡੀਆਂ ਧੂਈਆਂ ਚੱਲਦੀਆਂ ਸੀ ਰਾਤ ਨੂੰ, ਪਰ ਹੁਣ ਮੀਂਹ ਪੈਣ ਕਰਕੇ ਧੂਈਆਂ ਦੇ ਉੱਪਰ ਵੀ ਮਤਲਬ ਪੱਲੀਆਂ ਪਾਉਣੀਆਂ ਪੈ ਰਹੀਆਂ ਨੇ। ਦੇਖ ਸਕਦੇ ਹੋ ਬਾਈ ਤਸਵੀਰਾਂ, ਕਿਵੇਂ ਸਾਡੇ ਬਜ਼ੁਰਗ, ਕਿਵੇਂ ਸਾਡੇ ਨੌਜਵਾਨ ਇੱਥੇ ਰਹਿ ਰਹੇ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ, ਮੀਂਹ ਪੈ ਰਿਹਾ ਤੇ ਲਾਹਨਤਾਂ ਨੇ ਸਰਕਾਰ ਨੂੰ ਯਾਰ, ਤੇ ਲਾਹਨਤਾਂ ਨੇ ਪੰਜਾਬ ਸਰਕਾਰ ਨੂੰ, ਲਾਹਨਤਾਂ ਨੇ ਮੋਦੀ ਵਰਗਿਆਂ ਨੂੰ, ਜਿਨ੍ਹਾਂ ਕਰਕੇ ਇਹ ਕਿਸਾਨ ਵਿਚਾਰੇ ਬੈਠੇ ਆ। ਨਹੀਂ ਸੜਕਾਂ ਤੇ ਬੈਠਣ ਨੂੰ ਕਿਸੇ ਦਾ ਜੀ ਨਹੀਂ ਕਰਦਾ ਬਾਈ। ਤੇ ਇੱਥੇ ਲੋਕ ਵਿਹਲੜ ਕਹਿ ਦਿੰਦੇ ਆ, ਸੜਕਾਂ ਰੋਕ ਲੈਂਦੇ ਆ, ਕਹਿ ਦਿੰਦੇ ਆ ਧਰਨੇ ਲਾਉਣ ਵਾਲੇ ਆ। ਪਰ ਬਾਈ ਜਿਹੜੇ ਕਹਿੰਦੇ ਆ, ਬਹਿ ਕੇ ਦੇਖੋ ਸੜਕਾਂ ਤੇ ਆ ਕੇ, ਫੇਰ ਪਤਾ ਲੱਗਦਾ, ਫੇਰ ਸਵਾਦ ਆਉਂਦਾ, ਜਿਵੇਂ ਜਦੋਂ ਆਪਾਂ ਰਹਿਣੇ ਆ ਕੇ ਹਨਾ। ਤੇ ਆ ਮੀਂਹਾਂ ਦੇ ਵਿੱਚ ਦੇਖ ਲਓ ਕਿਵੇਂ ਆ ਡਿੱਗਿਆ, ਇਹ ਨਵਾਂ ਬਣਾ ਰਹੇ ਨੇ ਸਾਡੇ ਭਰਾ। ਕਿਉਂ ਤਾਊ? ਇਹ ਸਾਡੇ ਤਾਊ ਹੋਰੀ ਹੈ ਤੇ ਜਿਉਂਦੇ ਵਸਦੇ ਰਹਿਣ। ਹਰਿਆਣਾ ਵੀ ਬਰਾਬਰ ਮੋਰਚਾ ਲੜ ਰਿਹਾ ਭਰਾਵੋ, ਤੇ ਜਿੰਨੀਆਂ ਵੀ ਦੂਜੀਆਂ ਸਟੇਟਾਂ ਨੇ ਉਹਨਾਂ ਨੂੰ ਬੇਨਤੀ ਹੈ ਕਿ ਆ ਜਾਓ, ਘਰਾਂ 'ਚ ਬੈਠਣ ਦਾ ਸਮਾਂ ਹੈ ਨਹੀਂ। ਤਸਵੀਰਾਂ ਤੁਹਾਡੇ ਸਾਹਮਣੇ ਨੇ ਬਾਈ, ਆਹ ਦੇਖੋ ਕਿਵੇਂ ਗੱਦਿਆਂ ਦੇ ਥੱਲੇ ਪਾਣੀ ਵੜ ਜਾਂਦਾ ਤੇ ਕਿਵੇਂ ਵਿਚਾਰੇ ਹੁਣ ਆਹ ਕਰ ਰਹੇ ਨੇ ਹਨਾ। ਬਹੁਤ ਔਖੇ ਨੇ ਮੋਰਚੇ ਲੜਨੇ, ਬਹੁਤ ਕਠਿਨਾਈਆਂ ਆਉਂਦੀਆਂ ਨੇ ਬਾਈ। ਆਹ ਗੱਡੀ ਆ ਗਈ ਜਿਹਤੇ ਰਾਤ ਨੂੰ ਗੇੜਾ ਲਾਈਂਦਾ, ਕਿਸਾਨ ਭਰਾਵਾਂ ਨੂੰ ਸੁਚੇਤ ਰੱਖੀਦਾ ਕਿ ਕਿਤੇ ਪ੍ਰਸ਼ਾਸਨ ਸਾਡੇ ਬਾਪੂ ਨੂੰ ਚੱਕ ਹੀ ਨਾ ਲੈ ਜੇ ਹਨਾ। ਤੇ ਜਿਹੜੇ ਯਾਰ ਇੱਥੇ ਬੈਠੇ ਆ ਧੰਨ ਹੈ, ਜਿਉਂਦੇ ਰਹਿਣਾ। ਟਰਾਲੀਆਂ ਥੱਲੇ ਪਾਣੀ ਵੜਿਆ ਪਿਆ ਬਾਈ, ਦੇਖ ਲਓ ਕੋਈ ਬੰਦਾ ਨਹੀਂ ਮੇਰਾ, ਸਾਰੇ ਕਿਤੇ ਪ੍ਰਬੰਧ ਚੱਲ ਰਹੇ ਨੇ ਵੀ ਪਾਣੀ ਨੂੰ ਕਿਵੇਂ ਰੋਕੀਏ। ਸੜਕਾਂ ਤੇ ਪਾਣੀ ਖੜ ਗਿਆ, ਤੰਬੂਆਂ ਨੀਚੇ ਪਾਣੀ ਵੜ ਗਿਆ ਤੇ ਰੋਟੀ ਪਕਾਉਣੀ ਵੀ ਔਖੀ ਹੋਈ ਪਈ ਹੈ, ਲੰਗਰ ਪਕਾਉਣਾ ਵੀ ਔਖਾ ਹੋਇਆ ਪਿਆ। ਤੇ ਬਾਬਾ ਜੀ ਪਹੁੰਚ ਜਾਓ। ਆ ਦੇਖਦੇ ਸਾਡੇ ਪਹਿਰੇਦਾਰ ਭਰਾ ਖੜੇ ਆ ਸਾਰੇ ਡਾਂਗਾਂ ਲਈ ਤੇ ਸਾਰੇ ਅੰਦਰ ਵੜੇ ਹੋਏ ਨੇ, ਨਹੀਂ ਮੋਰਚੇ ਦੇ ਵਿੱਚ ਬਾਹਰੇ ਆ। ਇਹਨਾਂ ਕੋਈ ਸੋਚੋ ਵੀ ਇਕੱਠ ਹੈ ਨਹੀਂ, ਮੋਰਚੇ ਦੇ ਸਾਰੇ ਭਰਾ ਟਰਾਲੀਆਂ ਦੇ ਤੰਬੂਆਂ ਦੇ ਵਿੱਚ ਬੈਠੇ ਆ, ਕਠਿਨਾਈਆਂ ਦਾ ਸਾਹਮਣਾ ਕਰ ਰਹੇ ਨੇ। ਸ਼ੇਅਰ ਕਰੀ ਚੱਲਿਓ ਬਾਈ। ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਸਾਹਮਣੇ ਹੈ, ਸ਼ਾਮ ਦਾ ਵੇਲਾ ਹੈ ਤੇ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਮੀਂਹ ਦੇਖ ਲਓ, ਮੀਂਹ ਪਈ ਜਾਂਦਾ ਤੇ ਉਧਰ ਕਿਸਾਨ ਭਰਾ ਪ੍ਰਸ਼ਾਦਾ ਲੈ ਰਹੇ ਨੇ। ਸਾਹਮਣੇ ਪ੍ਰਸ਼ਾਦੇ ਵਾਲੀ ਜਿਹੜੀ ਟਰਾਲੀ ਆਈ ਆ, ਗੁਰਦੁਆਰਾ ਸਾਹਿਬ ਦੇ ਵਿੱਚੋਂ ਪ੍ਰਸ਼ਾਦਾ ਬਣ ਕੇ ਆਉਂਦਾ ਤੇ ਕਿਸਾਨ ਭਰਾ ਪ੍ਰਸ਼ਾਦਾ ਲੈ ਰਹੇ ਨੇ, ਲੰਗਰ ਛਕ ਰਹੇ ਨੇ। ਸੋ ਇਸ ਤਰ੍ਹਾਂ ਬਾਈ ਟੈਂਕੀਆਂ ਨੇ ਧਰੀਆਂ ਹੋਈਆਂ, ਪਾਣੀ ਵਾਲੇ ਪ੍ਰਬੰਧ ਕੀਤੇ ਹੋਏ ਨੇ। ਸੋ ਵੀਰੋ ਆ ਜਾਓ, ਹੁਣ ਘਰਾਂ 'ਚ ਬੈਠਣ ਦਾ ਟਾਈਮ ਹੈ ਹੀ ਨਹੀਂ। ਸੰਘਰਸ਼ ਲੜੀਏ, ਇਕੱਠੇ ਹੋ ਕੇ ਜਿੱਤੀਏ ਤੇ ਸਰਕਾਰਾਂ ਨੂੰ ਦੱਸੀਏ ਕਿ ਅਸੀਂ ਯਾਰ ਜਿਉਂਦੇ ਹਾਂ, ਸਾਡੇ ਕਰਕੇ ਇਹ ਦੇਸ਼ ਚੱਲਦਾ ਹੈ, ਸਾਡੇ ਕਰਕੇ ਦੁਨੀਆ ਚੱਲਦੀ ਹੈ। ਹਰ ਇੱਕ ਉਹ ਭਰਾ, ਹਰ ਇਨਸਾਨ ਜਿਹੜਾ ਰੋਟੀ ਖਾਂਦਾ ਸਾਥ ਦੇਵੇ ਮੋਰਚੇ ਦਾ। ਭਰਾਵੋ ਇਹ ਮੋਰਚਾ ਤੁਹਾਡੇ ਲਈ ਲੱਗਿਆ ਹੋਇਆ, ਇਹ ਨਾ ਸੋਚਿਓ ਕਿ ਇਕੱਲੇ ਕਿਸਾਨਾਂ ਦਾ। ਜੇ ਕਿਸਾਨ ਰਹਿਣਗੇ ਤਾਂ ਦੁਨੀਆ ਰਹੂਗੀ, ਕਿਉਂਕਿ ਜੇ ਅੰਨ ਉਗਾਉਣ ਵਾਲੀ ਨਾ ਰਿਹਾ ਤੇ ਫਿਰ ਖਾਣ ਵਾਲੇ ਕਿਵੇਂ ਜੀਵਤ ਰਹਿਣਗੇ। ਇਸ ਕਰਕੇ ਵੀਰੋ ਸਾਥ ਦੇਣਾ ਬਣਦਾ, ਸਾਥ ਦਿਓ। ਆਹ ਦੇਖ ਲਓ ਕਿਵੇਂ ਸੜਕਾਂ ਦੇ ਉੱਪਰ ਪ੍ਰਸਾਦੇ ਛਕਣੇ, ਲੰਗਰ ਛਕਣਾ ਹਨਾ। ਨਹੀਂ ਘਰਾਂ 'ਚ ਬੈਠੇ ਤਾਂ ਬੈੱਡਾਂ ਤੇ ਆਉਂਦੀ ਹੈ, ਪਰ ਆਹ ਦੇਖ ਸਕਦੇ ਹੋ ਬਾਈ ਸੜਕਾਂ ਦੇ ਉੱਪਰ ਬੈਠੇ ਸਕਦੇ ਆ ਕਿਸਾਨ ਵੀਰ, ਜਿਉਂਦੇ ਰਹਿਣ।
ਹੋਰ ਕੀ ਹਾਲ ਹੈ ਨਰਾਜ ਸਿੰਘ?
ਕਿਵੇਂ ਹੋ ਬਾਈ?
ਠੀਕ ਠਾਕ।
ਕਾਇਮ ਪੂਰੇ?
ਓਕੇ, ਕਿਰਪਾ ਹੈ।
ਕਿਵੇਂ ਮਾਹੌਲ?
ਬਹੁਤ ਵਧੀਆ।
ਐਨ ਆਹ ਦੇਖ ਲਓ, ਚੜ੍ਹਦੀ ਕਲਾ ਦਾ ਸੁਨੇਹਾ ਹੈ, ਚੜ੍ਹਦੀ ਕਲਾ ਦਾ ਸੁਨੇਹਾ ਹੀ ਮਿਲੂਗਾ ਇਸ ਕੌਮ ਦੇ ਵਿੱਚੋਂ।
ਹਾਂ, ਬਹੁਤ।
ਤੇ ਬਾਪੂ ਹੋਰੀ ਦੇਖ ਸਕਦੇ ਹੋ ਖੀਰ ਦਾ ਲੰਗਰ ਹੈ।
ਆਹ ਦੇਖ ਸਕਦੇ ਹੋ ਬਾਪੂ ਇੰਨੀ ਇੰਨੀ ਉਮਰਾਂ ਦੇ ਵਿੱਚ ਸੰਘਰਸ਼ ਲੜਨੇ, ਬਾਪੂ ਹੋਰੀ ਸੰਘਰਸ਼ ਲੜ ਰਹੇ। ਨੌਜਵਾਨੋ ਆਜੋ, ਨੌਜਵਾਨੋ ਆਜੋ, ਮੈਂ ਬਾਰ-ਬਾਰ ਬੇਨਤੀ ਕਰਦਾ, ਨੌਜਵਾਨੋ ਆਜੋ। ਆਹ ਖੜਿਆ ਸਾਡੇ 911, ਜਿਨ੍ਹਾਂ ਨਾਲ ਅੰਨ ਉਗਾਈ ਦਾ, ਜਿਨ੍ਹਾਂ ਨਾਲ ਫਸਲ ਉਗਾਈ ਦੀ ਆ। ਬਾਪੂ ਜਗਜੀਤ ਸਿੰਘ ਡੱਲੇਵਾਲ ਜੀ ਬੈਠੇ ਆ, ਤੁਹਾਨੂੰ ਸਭ ਨੂੰ ਪਤਾ ਹੀ ਆ। ਖੀਰ ਦਾ ਲੰਗਰ ਵੰਡ ਰਹੇ ਨੇ ਭਰਾ। ਆਹ ਤਸਵੀਰਾਂ ਆਹ ਤੁਹਾਡੇ ਸਾਹਮਣੇ ਨੇ, ਇੱਕ ਤੰਬੂਆਂ ਦੇ ਵਿੱਚ ਪਾਣੀ ਵੜ ਗਿਆ। ਕਿਵੇਂ ਭਰਾ ਸਾਡੇ, ਕਿਵੇਂ ਹੋ ਬਾਈ? ਚੜ੍ਹਦੀ ਕਲਾ, ਚੜ੍ਹਦੀ ਕਲਾ। ਨੌਜਵਾਨ ਵੀ ਡਟੇ ਹੋਏ ਆ ਸਾਡੇ।
ਧੋਖਾ ਕਰ ਗਿਆ।
ਕਿਵੇਂ ਆ ਸਾਡਾ ਬਲਾਕ ਪ੍ਰਧਾਨ ਆ, ਕਿਉਂ ਪ੍ਰਧਾਨ ਐਨ
ਚੜ੍ਹਦੀ ਕਲਾ ਬਾਈ, ਜਮਾਂ ਚੜ੍ਹਦੀ ਕਲਾ। ਹੁਣ ਤਾਂ ਹੋਰ ਵੀ ਖੁਸ਼ੀ ਆ, ਪਹੁੰਚ ਗਏ ਆਪਾਂ ਮੋਰਚੇ 'ਚ।
ਜਿੱਤਾਂਗੇ?
ਜਿੱਤਾਂਗੇ ਬਾਈ, 100% ਜਿੱਤਾਂਗੇ।
ਅੱਛਾ,
ਹਾਂ, ਘਰੇ ਗਏ ਸੀ ਇੱਕ ਦਿਨ ਬਾਈ, ਜੀ ਨਹੀਂ ਲੱਗਿਆ ਪਿੰਡ ਯਾਰ। ਬਾਪੂ ਐ ਲੱਗੇ ਵੀ ਬਾਪੂ ਇਹਨੂੰ ਛੱਡ ਕੇ ਆ ਗਏ ਯਾਰ, ਰਾਤ ਨੀਂਦ ਨਹੀਂ ਆਈ।
ਸਹੀ ਗੱਲ ਹੈ ਜੀ, ਨਹੀਂ ਲੱਗਦਾ ਨਾ। ਇੱਕ ਗੱਲ ਫੀਲ ਹੋਈ ਤੈਨੂੰ?
ਅੱਜ ਦਿਨ ਦੂਸਰਾ
ਮੈਨੂੰ ਤਾਂ ਬਹੁਤ ਹੋਈ।
ਹਾਂਜੀ,
ਮੈਨੂੰ ਤਾਂ ਯਾਰ ਬਾਪੂ ਨਾ ਆਪਦੇ ਪਰਿਵਾਰ ਦਾ ਅੰਗਿਆ ਲੱਗੀ ਜਾਂਦਾ ਹਨਾ ਵੀ ਯਾਰ ਆਪਣੇ, ਹਾਂ, ਪਰਿਵਾਰ ਦੇ ਮੈਂਬਰ ਆ।
ਆਪ ਐਵੇਂ ਹੀ ਲੱਗਦਾ ਹੈ ਵੀ ਐਵੇਂ ਪਰਿਵਾਰ ਦਾ ਹੀ ਮੈਂਬਰ ਆ ਆਪਣਾ, ਕਾਫੀ ਟਾਈਮ ਹੋ ਗਿਆ ਜੁੜਿਆਂ ਨੂੰ। ਬਾਕੀ ਯਾਰ ਬਾਪੂ ਦਾ ਹੋਰ ਸੀਗਾ, ਹੋਰ ਲੀਡਰਾਂ ਦਾ ਪਤਾ ਨਹੀਂ, ਉਹ ਆਪਦੇ ਮਤਲਬ ਵੀ ਬੱਚਿਆਂ ਵਾਂਗੂ ਰੱਖਦਾ ਸੀ ਆਪਾਂ ਨੂੰ, ਉਹਨਾਂ ਨਾਲ ਗੱਲਬਾਤ ਕਰਨੀ, ਬੈਠਣਾ ਉਵੇਂ ਬੱਚਿਆਂ ਵਾਂਗੂ।
ਹਾਂ ਹਾਂ ਹਾਂ,
ਤੇ ਉਹ ਮੋਹ ਮਤਲਬ ਵੀ ਜਿਵੇਂ ਆਪਾਂ ਆਪਦੇ ਮਾਂ ਪਿਓ ਨੂੰ ਕਰਦਾ, ਉਹੀ ਬਾਪੂ ਨਾਲ ਮੋਹ ਪੈ ਰਿਹਾ ਆਪਣਾ, ਹਨਾ।
ਬਿਲਕੁਲ ਬਿਲਕੁਲ ਬਿਲਕੁਲ, ਜਮੇ ਉਵੇਂ ਤਰ੍ਹਾਂ ਬਾਈ, ਮੈਨੂੰ ਤਾਂ ਆਪਦੇ ਪਰਿਵਾਰ ਦਾ ਅੰਗੇ ਲੱਗਦਾ ਸੱਚੀ ਯਾਰ।
ਤੇ ਹਾਂ, ਪਰਿਵਾਰ ਦਾ ਹੀ ਮੈਂਬਰ ਲੱਗਦਾ। ਤਾਂਜੋ ਬਾਈ ਹਨਾ, ਘਰੇ ਗਏ ਸੀ ਇੱਕ ਦਿਨ ਤੇ ਮਜਬੂਰੀ ਸੀ, ਚਲੋ ਕੱਪੜਾ ਲੀੜਾ ਧਵਾਉਣ ਵਾਲਾ ਸੀਗਾ ਤੇ ਤਾਂ ਕਰਕੇ ਜਾਣਾ ਪਿਆ, ਜੀ ਨਹੀਂ ਲੱਗਿਆ ਯਾਰ ਪਿੰਡ ਜਾ।
ਹਾਂ ਹਾਂ, ਪਰ ਜੀ ਨਹੀਂ ਲੱਗਦਾ। ਬਿਲਕੁਲ, ਮੇਰਾ ਤਾਂ ਆਪ ਨਹੀਂ ਲੱਗਿਆ ਯਾਰ।
ਜਿਸ ਦਿਨ ਤੋਂ ਮਤਲਬ ਬਾਪੂ ਬੇਹੋਸ਼ ਹੋਏ ਨੇ ਯਾਰ, ਉਸ ਦਿਨ ਤੋਂ ਤਾਂ ਮਤਲਬ ਵੀ ਉਹ ਖੁਸ਼ੀ ਹੀ ਨਹੀਂ ਰਹੀ ਹੈਗੀ, ਮਤਲਬ ਵੀ ਹਨਾ
ਹਾਂ ਹਾਂ, ਬਿਲਕੁਲ। ਚੱਲ
ਹੋਰ ਹੀ ਕੁਛ ਜਿਹਾ ਹੋਇਆ। ਪਰ ਬਾਪੂ ਦੇ ਨਾਲ ਆ, ਬਾਪੂ ਸਾਡਾ ਚੜ੍ਹਦੀ ਕਲਾ 'ਚ ਹੈ, ਅਸੀਂ ਆਪ ਹੀ ਨਾਲ ਹੀ ਚੜ੍ਹਦੀ ਕਲਾ 'ਚ ਆ, ਕੋਈ ਚੱਕਰ ਨਹੀਂ, ਜਿੱਤਾਂਗੇ ਬਾਈ।
ਬਿਲਕੁਲ, ਬਿਲਕੁਲ। ਇਹ ਸਾਡਾ ਬਲਾਕ ਪ੍ਰਧਾਨ ਹੈ ਮੁੰਡਾ, ਚੜ੍ਹਦੀ ਕਲਾ 'ਚ ਰਹੇ, ਬਹੁਤ ਸੋਹਣਾ ਕੰਮ ਕਰ ਰਿਹਾ ਹੈ। ਤੇ ਦੇਖ ਸਕਦੇ ਹੋ ਤਸਵੀਰਾਂ, ਤੁਹਾਨੂੰ ਮੈਂ ਬਿਆਨ ਸਾਰੀਆਂ ਕਰਾ ਦੂੰਗਾ। ਨੌਜਵਾਨ ਵੀ ਪਹੁੰਚੇ ਹੋਏ ਆ ਮੋਰਚੇ ਦੇ ਵਿੱਚ, ਦੇਖ ਸਕਦੇ ਹੋ ਬਾਪੂਆਂ ਦੇ ਨਾਲ ਤੇ ਧੂਈਆਂ ਲਾਈ ਬੈਠੇ ਆ। ਗੁਰਬਾਣੀ ਚੱਲਦੀ ਹੈ ਸਵੇਰੇ ਸ਼ਾਮ,
ਮੋਰਚੇ 'ਚ
ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕੀਤੇ ਹੋਏ ਆ ਤੇ ਸਵੇਰੇ ਵੀ ਗੁਰਬਾਣੀ ਤੇ ਸ਼ਾਮ ਨੂੰ ਵੀ। ਇਹ ਦੇਖ ਸਕਦੇ ਹੋ, ਇਹ ਸਭ ਤੋਂ ਵੱਡੀ ਗੱਲ ਹੈ।
ਉਹਨੂੰ ਕਹਿੰਦੇ ਪ੍ਰਧਾਨ ਨਾਲ
ਜਿਹੜੇ ਕਹਿੰਦੇ ਸੀ ਦਿੱਲੀ ਵੀ ਸਿੱਖਾਂ ਨੂੰ ਨਫ਼ਰਤ ਕਰਦੀਆਂ ਨੇ ਜਥੇਬੰਦੀਆਂ, ਪਰ ਇਹ ਉਹ ਜਥੇਬੰਦੀ ਨਹੀਂ ਜਿਹੜੀ ਸਿੱਖਾਂ ਨੂੰ ਨਫ਼ਰਤ ਕਰਦੀ ਹੈ। ਇੱਕੋ ਇੱਕ ਜਥੇਬੰਦੀ ਹੈ ਜਿਹੜੀ ਸਿੱਖਾਂ ਦੀ ਉਹ ਜਥੇਬੰਦੀ ਹੈ ਇਹ, ਜਿਨ੍ਹਾਂ ਦਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਜੀ ਅੰਮ੍ਰਿਤਧਾਰੀ ਨੇ।
ਤੜਕੇ ਆਈ ਵੀਰੇ, ਤੜਕੇ ਮੈਂ ਦਰਸ਼ਕ ਸਾਹਿਬ ਨੂੰ ਭੇਜਣਾ ਵੀ ਥਾਣੇ ਚ ਆ ਵੀਰੇ, ਦਰਸ਼ਨ ਉਹਨਾਂ ਨੂੰ ਮੈਂ ਫੋਨ ਕਰ ਲਊ,
ਤੇ ਇਹ ਵੀ ਨਹੀਂ ਇਕੱਲਾ ਵੀ ਇਕੱਲੇ ਅੰਮ੍ਰਿਤਧਾਰੀ ਨੇ, ਨਾਲ ਨਾਲ ਬਾਈ
ਕਰਾ ਦੀ ਬੱਪੂ ਭੁੱਲਣਾ ਜਾਣ ਉਰੇ ਹੈ ਨਹੀਂ।
ਗੁਰਬਾਣੀ ਦੇ ਵੀ ਪੱਕੇ ਆ, ਸਵੇਰੇ ਸ਼ਾਮ ਐ ਲਾ ਲਓ ਵੀ ਪਾਠ ਵੀ ਕਰਦੇ ਆ, ਗੁਰਬਾਣੀ ਵੀ ਪੜ੍ਹਦੇ ਆ ਬਾਈ।
ਨਾ ਖੰਡ ਤਾਂ ਆ ਗਈ ਗੱਲ ਲਿਆ ਕੱਲ।
ਨਿਤਨੇਮੀ ਨੇ ਹਨਾ, ਗੁਰਬਾਣੀ ਚੱਲਦੀ ਹੈ, ਪ੍ਰਕਾਸ਼ ਕੀਤੀ ਹੋਈ ਹੈ, ਇਦੋਂ ਵੱਡੀ ਗੱਲ ਕੀ ਹੋਊਗੀ।
ਬੰਦੇ ਭੇਜ ਦਿਓ ਬਦਲਾਂਗੇ ਬੰਦੇ।
ਭਰਾਵੋ ਆਜੋ, ਜਿੰਨੇ ਮਰਜ਼ੀ ਜਕਾਰੇ ਲਾਓ, ਜਿੰਨੇ ਮਰਜ਼ੀ ਫਤਿਹ ਬੁਲਾਓ, ਜਿੰਨੇ ਮਰਜ਼ੀ ਆਪਣੇ ਕੇਸਰੀ ਨਿਸ਼ਾਨ ਸਾਹਿਬ ਲਾਓ।
ਉਹ ਹੈਗੇ ਆ, ਕਿਹਾ ਹੋਇਆ ਇਹਨਾਂ ਨੂੰ ਦੱਸਤਾ ਗਿਆ।
ਆ ਮੇਰੀ ਗੱਡੀ ਦੇ ਮੂਹਰੇ ਕੇਸਰੀ ਨਿਸ਼ਾਨ ਸਾਹਿਬ ਵੀ ਲੱਗਿਆ ਹੋਇਆ ਬਾਈ, ਦੇਖ ਸਕਦੇ ਹੋ। ਤੇ ਆਜੋ, ਪਰ ਘਰਾਂ 'ਚ ਨਾ ਬੈਠੋ। ਤੇ ਹੁਣ ਕੋਈ ਤੁਹਾਨੂੰ ਇਹ ਵੀ ਨਹੀਂ ਟੋਕੂਗਾ ਕਿ ਤੁਸੀਂ ਕੇਸਰੀ ਝੰਡਾ ਨਹੀਂ ਲਾਉਣਾ ਜਾਂ ਫਤਿਹ ਨਹੀਂ ਬੁਲਾਉਣੀ। ਪਹਿਲਾਂ ਲਾਂਭਾ ਸੀ ਇਹ ਨੌਜਵਾਨਾਂ ਦਾ ਕਿ ਫਤਿਹ ਨਹੀਂ ਬੁਲਾਉਣ ਦਿੰਦੇ, ਜਕਾਰਾ ਨਹੀਂ ਲਾਉਣ ਦਿੰਦੇ ਹਨਾ। ਤੇ ਹੁਣ ਤਾਂ ਬਾਈ ਕੋਈ ਨਹੀਂ ਰੋਕਦਾ ਤੁਹਾਨੂੰ, ਕੁਛ ਮਰਜ਼ੀ ਕਰੋ, ਜਕਾਰੇ ਲਾਓ। ਗੁਰਬਾਣੀ ਆ ਤੁਹਾਡੇ ਸਾਹਮਣੇ ਚੱਲ ਹੀ ਰਹੀ ਹੈ, ਦੇਖ ਸਕਦੇ ਹੋ। ਰਹਿਰਾਸ ਦਾ ਸਮਾਂ, ਰਹਿਰਾਸ ਹੋ ਰਹੀ ਹੈ। ਸਵੇਰੇ ਵੀ ਬਾਈ ਗੁਰਬਾਣੀ ਚੱਲਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ, ਇੱਥੇ ਪ੍ਰਕਾਸ਼ ਕੀਤੇ ਹੋਏ ਨੇ, ਤਸਵੀਰਾਂ ਤੁਹਾਡੇ ਬਿਲਕੁਲ ਹੀ ਸਾਹਮਣੇ ਨੇ, ਗੁਰਬਾਣੀ ਚੱਲਦੀ ਆ। ਆਜੋ ਭਰਾਵੋ, ਹੁਣ ਤਾਂ ਕੋਈ ਲਾਂਭਾ ਨਹੀਂ ਰਹਿ ਗਿਆ ਯਾਰ। ਪਹਿਲਾਂ ਤਾਂ ਅਸੀਂ ਲਾਂਭਾ ਦਿੰਦੇ ਸੀ ਵੀ ਯਾਰ ਉੱਥੇ ਫਲਾਣਾ ਆ ਗਿਆ ਜੀ, ਮੈਂ ਉੱਥੇ ਫਲਾਣਿਆਂ ਦਾ ਕਬਜ਼ਾ ਹੋ ਗਿਆ ਜੀ, ਉੱਥੇ ਸਾਨੂੰ ਫਤਿਹ ਨਹੀਂ ਬੁਲਾਉਣ ਦਿੰਦੇ ਜੀ, ਉੱਥੇ ਕੇਸਰੀ ਝੰਡੇ ਨਹੀਂ ਲਾਉਣ ਦਿੰਦੇ ਜੀ, ਉੱਥੇ ਫਤਿਹ ਨਹੀਂ ਬੁਲਾਉਂਦੇ ਜੀ, ਉੱਥੇ ਨੌਜਵਾਨਾਂ ਨੂੰ ਗਦਾਰ ਦੱਸਦੇ ਆ। ਭਰਾਵੋ ਹੁਣ ਤਾਂ ਨਹੀਂ ਕੋਈ ਦੱਸਦਾ, ਹੁਣ ਤਾਂ ਕੋਈ ਗਦਾਰ ਵੀ ਨਹੀਂ ਕਹਿੰਦਾ। ਨੌਜਵਾਨਾਂ ਨੂੰ ਸਟੇਜ ਵੀ ਵਿਹਲੀ ਹੈ, ਨੌਜਵਾਨ ਜਕਾਰੇ ਵੀ ਲਾਉਣ, ਨੌਜਵਾਨ ਫਤਿਹ ਵੀ ਬੁਲਾਉਣ, ਨੌਜਵਾਨ ਗੁਰਬਾਣੀ ਵੀ ਸੁਣਨ ਪੜ੍ਹਨ ਵੀ, ਤੇ ਨੌਜਵਾਨ ਕੇਸਰੀ ਝੰਡੇ ਵੀ ਲਾਉਣ ਤੇ ਸਟੇਜਾਂ ਤੇ ਆ ਕੇ ਬੋਲਣ। ਹੁਣ ਤਾਂ ਸਭ ਕੁਝ ਵਿਹਲਾ, ਕਿਉਂਕਿ ਇਹ ਮੋਰਚਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ 'ਚ ਚੱਲ ਰਿਹਾ, ਜਿਹੜੇ ਆਪ ਖੁਦ ਅੰਮ੍ਰਿਤਧਾਰੀ ਨੇ। ਸੋ ਆਜੋ ਬਾਈ, ਹੁਣ ਕੋਈ ਇਹ ਨਹੀਂ ਕਹਿ ਸਕਦੇ, ਤੁਸੀਂ ਲਾਂਭਾ ਨਹੀਂ ਦੇ ਸਕਦੇ ਬਾਪੂ ਨੂੰ ਵੀ ਯਾਰ ਇਸ ਮੋਰਚੇ ਦੇ ਵਿੱਚ ਕੋਈ ਹੋਰ ਅੱਗੇ ਆ ਹਨਾ। ਤੇ ਹੁਣ ਤਾਂ ਸਭ ਕੁਝ ਅਨਹਦ ਤੂਰੇ। ਮਹੱਲਾ ਪੰਜਵਾਂ,
ਲਾਲ ਸਿੰਘ ਖਾਲਸਾ ਤੇਰਾ।
ਗੁਰਬਾਣੀ ਚੱਲ ਰਹੀ ਹੈ ਜੀ। ਸੰਗਤ ਜੀ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਸਾਹਮਣੇ ਨੇ। ਕਿਸਾਨ ਭਰਾ ਤੰਬੂ ਦੇ ਵਿੱਚ ਪਾਣੀ ਵੜ ਗਿਆ ਤੇ ਹੁਣ ਟਰਾਲੀ ਦੇ ਵਿੱਚ ਫਿਟਿੰਗ ਕਰ ਰਹੇ ਨੇ ਕਿਉਂਕਿ ਮੀਂਹ ਪੈ ਰਹੇ ਨੇ। ਸੋ ਭਰਾਵੋ ਜੁੜੋ ਮੋਰਚੇ ਦੇ ਨਾਲ, ਵੱਧ ਤੋਂ ਵੱਧ ਗੱਡੀ ਗਿਣਤੀ ਦੇ ਵਿੱਚ ਮੋਰਚਿਆਂ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਘਰਾਂ ਦੇ ਵਿੱਚ ਬੈਠਿਆਂ ਨੂੰ ਬਹੁਤ ਸਮਾਂ ਹੋ ਗਿਆ ਬਾਈ।
ਜੀ ਖਾਲਸਾ ਜੀ, ਕੀ ਹਾਲ ਨੇ ਜੀ?
ਵਧੀਆ ਬਾਈ ਵਧੀਆ, ਬਹੁਤ ਸਮਾਂ ਹੋ ਗਿਆ ਘਰਾਂ ਦੇ ਵਿੱਚ ਬੈਠਿਆਂ ਨੂੰ, ਹੁਣ ਸਮਾਂ ਹੈ ਨਹੀਂ ਘਰਾਂ ਦੇ ਵਿੱਚ ਬੈਠਣ ਦਾ।
ਕੀ ਹਾਲ ਨੇ ਖਾਲਸਾ ਜੀ?
ਕਿਵੇਂ ਹੋ ਬਾਈ?
ਠੀਕ ਹੈ, ਵਧੀਆ ਬਾਈ, ਵਧੀਆ ਵਧੀਆ ਬਾਈ।
ਚੜ੍ਹਦੀ ਕਲਾ ਚੋਂ ਕਾਇਮ ਕਾਇਮ ਹੈ ਮਾਹੌਲ?
ਹੋਰ ਬਾਈ ਕੀ ਹਾਲ ਨੇ? ਠੀਕ ਹੈ, ਵਧੀਆ ਵਧੀਆ, ਪੂਰਾ ਓਕੇ ਕੰਮ।
ਚਲ ਵਧੀਆ ਵਧੀਆ, ਕਿਰਪਾ।
ਰਾਜ ਖਾਲਸਾ ਬਾਈ।
ਵਾਹਿਗੁਰੂ ਵਾਹਿਗੁਰੂ। ਸ਼ੇਅਰ ਕਰ ਦਿਓ ਬਾਈ ਦੱਬ ਕੇ ਵੀਡੀਓ ਨੂੰ, ਧੁਰ ਤੱਕ ਤੁਹਾਨੂੰ ਮੋਰਚਾ ਦਿਖਾਉਣਾ, ਕਿੱਡਾ ਵੱਡਾ ਮੋਰਚਾ ਤੇ ਕਿੰਨੇ ਲੋਕ ਹੈ ਚੜ੍ਹਦੀ ਕਲਾ ਵਾਲੇ, ਜ਼ਮੀਰਾਂ ਜਾਗਦੀਆਂ ਵਾਲੇ ਹੈਗੇ ਆ। ਮੈਂ ਕਹਣਾ ਜਿਉਂਦੇ ਵਸਦੇ ਰਹਿਣ ਬਾਈ। ਪੂਰਾ ਇਕੱਠ ਮੋਰਚੇ ਦੇ ਵਿੱਚ ਹੋਣ ਲੱਗ ਗਿਆ ਹੁਣ, ਤੇ ਬਾਪੂ ਵੀ ਇਕੱਠ ਨੂੰ ਦੇਖ ਕੇ ਚੜ੍ਹਦੀ ਕਲਾ 'ਚ ਹੈ।
ਪਰ ਅੱਜ 27ਵਾਂ ਦਿਨ ਹੈ, ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਇੰਨੇ ਦਿਨ ਕੌਣ ਭੁੱਖਾ ਰਹਿ ਸਕਦਾ ਹੁੰਦਾ ਹੈ ਹਨਾ। ਮੈਂ ਤਾਂ ਕਹਿੰਦਾ ਦ੍ਰਿੜ ਇਰਾਦਾ ਹੈ, ਕੈਂਸਰ ਦੇ ਮਰੀਜ਼ ਹੋਣ ਦੇ ਬਾਵਜੂਦ ਵੀ ਬਾਪੂ ਚੜ੍ਹਦੀ ਕਲਾ ਦੇ ਵਿੱਚ ਬੈਠਾ ਹੈ। ਆਹ ਬਿਲਕੁਲ ਹੀ ਸਾਹਮਣੇ ਬਾਪੂ ਡੱਲੇਵਾਲ ਸਾਹਿਬ ਜੀ ਦੀ ਇੱਥੇ ਸਟੇਜ ਹੈ ਤੇ ਇੱਥੇ ਹੈਗੇ ਆ ਤੇ ਚੜ੍ਹਦੀ ਕਲਾ 'ਚ ਨੇ ਤੇ ਸਾਡੇ ਬਜ਼ੁਰਗਾਂ ਨੇ ਮੋਰਚਾ ਸੰਭਾਲਿਆ ਹੋਇਆ। ਨੌਜਵਾਨੋ, ਹੁਣ ਘਰਾਂ 'ਚ ਨਾ ਬੈਠੋ, ਆ ਜਾਓ ਬਾਈ, ਵੱਡੀ ਗਿਣਤੀ ਦੇ ਵਿੱਚ ਆਪਾਂ ਮੋਰਚੇ ਸਾਂਭੀਏ।
ਪਰਾਂ ਰਾਜੂ।
ਕਿਵੇਂ ਹੋ ਬਾਈ, ਠੀਕ ਹੋ? ਚੜ੍ਹਦੀ ਕਲਾ ਦੀ ਆਵਾਜ਼ ਹੀ ਆਊ ਜਿੱਥੇ ਵੀ ਮਾਰੋਗੇ, ਭਾਵੇਂ ਕਿੰਨਿਆਂ ਮਰਜ਼ੀ ਕਠਿਨਾਈਆਂ ਝੱਲ ਲੈਣ, ਪਰ ਚੜ੍ਹਦੀ ਕਲਾ ਵਾਲਾ ਸਿਸਟਮ ਸਾਡੀ ਕੌਮ ਚੋਂ ਨਹੀਂ ਜਾਂਦਾ। ਜਿੱਡੇ ਮਰਜ਼ੀ ਦੁੱਖਾਂ ਦੇ ਵਿੱਚ ਹੋਈਏ, ਕਹਿਣਾ ਅਸੀਂ ਆਈ ਆ ਵੀ ਚੜ੍ਹਦੀ ਕਲਾ ਚ ਆ। ਵਾਹਿਗੁਰੂ ਵਾਹਿਗੁਰੂ। ਦੇਖ ਸਕਦੇ ਹੋ ਬਾਈ ਗੁਰਬਾਣੀ
ਭਵ ਜਲ ਤਾਰਿਅਨ।
ਦਾ ਵੱਖਰੇ ਆਨੰਦ ਹੈ ਸੁਣਨ ਦਾ, ਤੇ ਮਾਣ ਮਹਿਸੂਸ ਵੀ ਹੁੰਦਾ ਕਿ ਸਾਡੇ ਮੋਰਚਿਆਂ ਦੇ ਵਿੱਚ ਗੁਰਬਾਣੀ ਚੱਲ ਰਹੀ ਹੈ ਹਨਾ, ਤੇ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਮੋਰਚਾ ਚੱਲ ਰਿਹਾ ਹੈ ਤੇ ਜਿੱਤਾਂਗੇ ਜ਼ਰੂਰ।
ਸਿਮਰਤ ਸੁਖ ਹੋਏ ਸਗਲੇ ਦੁਖ।
ਹੁਣ ਜਿਹੜੇ ਲਾਂਭੇ ਦਿੰਦੇ ਸੀ ਪਹਿਲਾਂ ਇਹ ਚੀਜ਼ਾਂ ਦੇ ਬਾਈ, ਹੁਣ ਨਾ ਪਿੱਛੇ ਹਟੋ ਯਾਰ, ਹੁਣ ਆ ਜਾਓ। ਤੇ ਇੱਕ ਗੱਲ ਹੋਰ, ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀ ਵਾਲਿਆਂ ਦਾ ਲੰਗਰ ਚੱਲ ਪਿਆ। ਇਹ ਸੰਸਥਾ ਉਹ ਸੰਸਥਾ ਹੈ ਪੰਜਾਬ ਦੇ ਹਰ ਇੱਕ ਦੁੱਖ ਸੁੱਖ 'ਚ ਖੜਦੀ ਹੈ, ਕੱਲਾ ਇਹ ਨਹੀਂ ਕਿ ਇੱਕ ਕੰਮ ਹੀ ਕਰਦੀ ਹੈ, ਸਾਰੇ ਕੰਮ ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ ਬਾਈ ਮਨਜੋਤ ਹੋਰੀ ਕਰਦੇ ਆ। ਮੋਰਚਿਆਂ ਵਿੱਚ ਵੀ ਜਾਂਦੇ ਆ, ਪਹਿਲਾਂ ਭਾਨੇ ਦਾ ਸਾਥ ਵੀ ਦਿੱਤਾ, ਫਿਰ ਲੱਖੇ ਬਾਈ ਦੇ ਕਹਿਣ ਤੇ ਬਾਈ ਕਾਲਾ ਮੋਰਚਾ ਜਿਹੜਾ ਪਾਣੀ ਕਾਲਾ ਹੀ ਪਾਣੀ ਵਾਲਾ ਮੋਰਚਾ, ਉੱਥੇ ਵੀ ਬਾਈ ਮਨਜੋਤ ਪਹੁੰਚਿਆ। ਤੇ ਪਹਿਲਾਂ ਹੜ੍ਹਾਂ ਦੇ ਵਿੱਚ ਕਿੱਡੀ ਵੱਡੀ ਜ਼ਿੰਮੇਵਾਰੀ ਬਾਈ ਮਨਜੋਤ ਨੇ ਨਿਭਾਈ ਹੈ। ਐ ਨਾਲੋਂ ਵੀ ਉਹ ਕਿਹੜਾ ਕੰਮ ਹੈ ਜਿੱਥੇ ਬਾਈ ਮਨਜੋਤ ਪਹੁੰਚਿਆ ਨਹੀਂ। ਇੱਥੇ ਵੀ ਚਾਹ ਦਾ ਲੰਗਰ ਬਾਈ ਮਨਜੋਤ ਨੇ ਲਾ ਦਿੱਤਾ ਹੈ। ਇੱਕੋ ਇੱਕ ਸੰਸਥਾ ਹੈ ਪੰਜਾਬ ਦੀ ਜਿਹੜੀ ਹਰ ਇੱਕ ਮੋਰਚਿਆਂ ਦੇ ਵਿੱਚ ਮੋਹਰੀ ਹੋ ਕੇ ਕੰਮ ਕਰਦੀ ਹੈ, ਬਾਬਾ ਦੀਪ ਸਿੰਘ ਸੇਵਾ ਦਲ ਗੜ੍ਹਦੀਵਾਲ। ਬਾਈ ਹੋਰੀ ਆ ਰਹੇ ਨੇ, ਬਾਈ ਹੋਰਾਂ ਨਾਲ ਵੀ ਗੱਲਬਾਤ ਕਰਾਵਾਂਗੇ, ਪਰ ਤੁਸੀਂ ਮੋਰਚਾ ਦੇਖ ਲਓ, ਚੜ੍ਹਦੀ ਕਲਾ ਦੇ ਵਿੱਚ ਹੈ। ਭਰਾ ਹੋਰੀ ਸਾਡੇ ਖੜੇ ਆ।
ਹਾਂਜੀ।
ਦੇਖ ਸਕਦੇ ਹੋ ਬਾਪੂ ਨੌਜਵਾਨ ਫਿਰਦੇ ਆ, ਕਿਉਂਕਿ ਪ੍ਰਸ਼ਾਦਾ ਸ਼ਾਮ ਦਾ ਸਮਾਂ,
ਉਹ ਮੈਂ ਕਾਹਨੂੰ ਕੱਟਦਾ, ਉਰੇ ਰੇਂਜ ਨਹੀਂ ਆਵੇ, ਮੈਂ ਕੋ ਕੱਟੋ
ਪ੍ਰਸ਼ਾਦਾ ਲੈਣ ਲਈ ਸੰਗਤ ਆਪਣੇ ਆਪਣੇ ਤੰਬੂਆਂ ਚੋਂ ਨਿਕਲੀ ਹੋਈ ਹੈ।
ਆਉਣਗੇ ਉਹ। ਮੈਂ ਕਦੋਂ ਆਖਿਆ ਨਸ਼ੇ ਵਾਲੀ ਭੈਣ ਦੇ ਨੇ ਮੁੱਦਾ ਬਣਾਤਾ ਮੈਂ।
ਦੇਖ ਸਕਦੇ ਹੋ ਤਸਵੀਰਾਂ ਬਾਈ, ਤਸਵੀਰਾਂ ਤੁਹਾਡੇ ਸਾਹਮਣੇ ਨੇ। ਤੇ ਮੋਰਚਾ ਚੜ੍ਹਦੀ ਕਲਾ 'ਚ ਹੈ, ਮੋਰਚਾ ਐਨ ਪੂਰਾ ਚੜ੍ਹਦੀ ਕਲਾ 'ਚ ਹੈ। ਆਜੋ ਬਸ ਨੌਜਵਾਨੋ, ਤੁਹਾਡੀ ਲੋੜ ਹੈ, ਆਜੋ ਵੱਡੀ ਗਿਣਤੀ ਦੇ ਵਿੱਚ ਕੇਰਾਂ ਹੁਣ ਘਰਾਂ 'ਚ ਨਾ ਬੈਠੋ। ਤੇ ਬਾਈ ਮਨਜੋਤ ਹੋਰਾਂ ਦਾ ਲੰਗਰ ਵੀ ਮੈਂ ਤੁਹਾਨੂੰ ਦਿਖਾਉਣਾ, ਚਾਹ ਦਾ ਲੱਗਿਆ ਹੋਇਆ, ਤੇ ਅੱਗੇ ਵੀ ਇੱਕ ਪ੍ਰਸਾਦੇ ਦਾ ਲੰਗਰ ਚੱਲਦਾ ਹੈ। ਚੜ੍ਹਦੀ ਕਲਾ ਹੋਈ ਪਈ ਹੈ। ਸ਼ੇਅਰ ਕਰ ਦਿਓ ਜੀ।
ਲਾਰੈਂਸ ਮਰ ਗਿਆ ਹੋਊਗਾ ਨਾ।
ਉਹੀ ਕਰਦਾ ਵੈਸੇ। ਦੇਖ ਸਕਦੇ ਹੋ ਕਿਵੇਂ ਬਾਈ ਤੰਬੂਆਂ ਦੇ ਵਿੱਚ ਪੱਲੀਆਂ ਲਾ ਕੇ ਆ। ਮੀਂਹ ਕਰਕੇ ਨਾ ਬਾਈ ਬਹੁਤ ਔਖਾ ਹੋਇਆ ਹੈ, ਸੜਕਾਂ ਤੇ ਰਹਿਣਾ ਬਹੁਤ ਔਖਾ ਹੈ, ਤੇ ਤੰਬੂਆਂ ਦੇ ਵਿੱਚ ਪਾਣੀ ਵੜ ਜਾਂਦਾ, ਉੱਤੋਂ ਠੰਡ ਹੈ ਹਨਾ, ਤੇ ਦਿਨ ਵੀ ਠੰਡ ਵਾਲੀ ਚੱਲ ਰਹੇ ਨੇ। ਸਾਨੂੰ ਅਹਿਸਾਸ ਵੀ ਕਰਾਉਂਦੇ ਆ ਕਿ ਛੋਟੇ ਸਾਹਿਬਜ਼ਾਦੇ ਸਾਡੇ ਨੀਹਾਂ ਚਿਣਗੇ ਦਿੱਤੇ ਗਏ ਸੀ ਤੇ ਠੰਡੇ ਬੁਰਜ ਦੇ ਵਿੱਚ ਕੈਦ ਰੱਖੇ ਸੀ, ਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਸ਼ਹੀਦ ਹੋ ਗਏ ਸੀ। ਉਹ ਦਿਨ ਚੱਲ ਰਹੇ ਨੇ ਤੇ ਅਸੀਂ ਵੀ ਉਹਨਾਂ ਦੇ ਵਾਰਸ ਹਾਂ, ਉਹਨਾਂ ਦਾ ਖੂਨ ਆ, ਝੱਲਾਂਗੇ, ਝੱਲ ਸਕਦੇ ਹਾਂ। ਤੇ ਦੇਖ ਸਕਦੇ ਹੋ ਤਸਵੀਰਾਂ, ਮੋਰਚਾ ਅੱਗੇ ਵੀ ਹੈ ਪਰ ਇੱਥੋਂ ਕੱਟ ਹੈ, ਤੇ ਜਿੱਥੇ ਅਸੀਂ ਆਪਣੇ ਤੰਬੂ ਦੇ ਵਿੱਚ ਜਾਣਾ ਹੈ। ਆ ਜਾ ਭਰਾਵਾ, ਆ ਜਾ ਬਈ, ਆ ਜਾ, ਆ ਜਾ, ਆ ਜਾ। ਸ਼ੇਅਰ ਕਰ ਦਿਓ ਬਾਈ ਸਾਰੇ ਜਿਹੜੇ ਭਰਾ ਲਾਈਵ ਨੂੰ ਦੇਖ ਰਹੇ ਨੇ, ਵੱਡੀ ਗਿਣਤੀ ਚੰਗੀਆਂ ਚੀਜ਼ਾਂ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਘਰਾਂ ਚੋਂ ਲੋਕ ਨਿਕਲ ਸਕਣ ਬਾਈ। ਤੁਹਾਡੇ ਸ਼ੇਅਰ ਕਰਨ ਨਾਲ ਕਿਸੇ ਦੇ ਤਾਂ ਕੰਨ ਤੇ ਜੂੰ ਸਰਕੂਗੀ, ਕਿਸੇ ਨੂੰ ਤਾਂ ਅਹਿਸਾਸ ਹੋਊਗਾ ਕਿ ਯਾਰ ਕਿਸਾਨ ਜੇ ਮਰਦੇ ਆ, ਜੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਸਾਰਾ ਸੰਸਾਰ ਹੀ ਮਰਦਾ ਭਰਾਵੋ ਭੁੱਖਾ। ਇਹ ਚੀਜ਼ਾਂ ਅਹਿਸਾਸ ਜ਼ਰੂਰ ਕਰਾ ਦਿਆ ਕਰੋ ਸਾਰਿਆਂ ਨੂੰ ਕਿ ਕਿਸਾਨ ਬਿਨਾਂ ਕੁਝ ਵੀ ਨਹੀਂ, ਨਾ ਦੁਕਾਨਾਂ, ਜੇ ਕਿਸਾਨਾਂ ਕੋਲੇ ਚਾਰ ਪੈਸੇ ਹੋਣਗੇ ਤਾਂ ਦੁਕਾਨਾਂ ਚੱਲਣਗੀਆਂ ਭਰਾਵੋ। ਇਸ ਕਰਕੇ ਜੇ ਕਿਸਾਨ ਅੰਨ ਉਗਾਉਣਗੇ ਤਾਂ ਸਾਰੇ ਜੀਵਤ ਰਹਿਣਗੇ। ਸੋ ਸਾਰਾ ਸਿਸਟਮ ਹੀ ਕਿਸਾਨਾਂ ਦੇ ਸਿਰ ਤੇ ਖੜਾ ਹੈ, ਪਰ ਸਰਕਾਰ ਬਹੁਤ ਸਾਡੀ ਵੈਰੀ ਬਣੀ ਹੋਈ ਹੈ ਕਿਸਾਨਾਂ ਦੀ। ਇੱਕ ਵੀ ਚੀਜ਼ ਦੇਖ ਸਕਦੇ ਹੋ, ਤਸਵੀਰਾਂ ਬਿਲਕੁਲ ਸਾਹਮਣੇ ਨੇ। ਨਿਹੰਗ ਸਿੰਘ ਖੜੇ ਆ ਸਾਡੇ, ਉਹ ਖੜੀ ਆ ਸਾਡੇ ਯੋਰੇ ਉਹਨਾਂ ਵਾਲੀ ਥਾਰ, ਤੇ ਇਹ ਆ ਗਿਆ ਆਪਣਾ ਤੰਬੂ ਭਰਾਵੋ। ਉਹ ਆ ਗਿਆ ਮਾਲਵਾ ਬੈਲਟ, ਆਪਣੇ ਜਖੇਪਲ ਵਾਲਿਆਂ ਦਾ ਤੰਬੂ ਹੈ ਭਰਾਵਾਂ ਦਾ।
ਜੋਰੇ ਆ ਜਾ ਉਰੇ ਆ, ਪਹਿਲਾਂ ਗੱਲ ਸੁਣਾ ਬਾਈਆਂ, ਲਾਈਵ ਚੱਲੀ ਜਾਂਦਾ। ਜੋਰਾ ਆ ਰਿਹਾ, ਕਹਿੰਦੇ ਵੀ ਪੱਕੀਆਂ ਡਿਊਟੀਆਂ ਲਾਈਆਂ ਹੋਈਆਂ ਨੇ ਜੋਰੇ ਨੇ, ਪੱਕੀਆਂ ਜੀ। ਜਦੋਂ ਅਸੀਂ ਘਰੇ ਚਲੇ ਜਾਂਦੇ ਆ ਤਾਂ ਬਾਈ ਇਹ ਸਾਂਭਦਾ ਸਾਰਾ ਸਿਸਟਮ ਇੱਥੇ। ਤੇ ਆ ਜਾਓ ਗੱਲਬਾਤ ਕਰਾਉਣੇ ਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ? ਹਾਂ ਬਾਈ ਫਤਿਹ, ਕੀ ਹਾਲ ਨੇ?
ਬਹੁਤ ਵਧੀਆ, ਤੁਸੀਂ ਸੁਣਾਓ?
ਕਿਵੇਂ ਆ ਮਾਹੌਲ?
ਚੜ੍ਹਦੀ ਕਲਾ ਪੂਰੀ।
ਐ ਨਾ ਜਿਹਨੂੰ ਵੀ ਅਸੀਂ ਪੁੱਛਦੇ ਆਉਣੇ ਆ ਯਾਰ ਸ਼ੁਰੂ ਤੋਂ ਲੈ ਕੇ, ਜਿੰਨੀ ਮਰਜ਼ੀ ਖਾਈ ਚ ਬੰਦਾ ਫਿਰ ਵੀ ਚੜ੍ਹਦੀ ਕਲਾ ਕਾਹਤੋਂ ਕਹਿੰਦਾ?
ਇਹ ਨਾ ਪਰਮਾਤਮਾ ਏਦਾਂ ਏਦਾਂ ਦੇ ਇਤਿਹਾਸ ਕੀ ਹੋ ਸਕਦਾ? ਇਹਨਾਂ ਦਿਨਾਂ 'ਚ ਸਾਹਿਬਜ਼ਾਦਿਆਂ ਨੂੰ ਉਦੋਂ ਮੀਂਹ ਪਿਆ ਸੀ, ਇਹਨਾਂ ਦਿਨਾਂ 'ਚ ਅੱਜ ਮੀਂਹ ਪੈਂਦੇ ਆ, ਫਿਰ ਖੂਨ ਦਾ ਕਿਵੇਂ ਪਤਾ ਲੱਗ ਜਾਊ?
ਹਾਂ, ਹਾਂ,
ਉਹਨਾਂ 'ਚੋਂ ਹੀ ਆ, ਉਹਨਾਂ ਦੇ ਬਰਾਬਰ ਨਹੀਂ, ਪੈਰ ਦੀ ਮਿੱਟੀ ਤੇ ਹੈਗੇ ਆਪਾਂ, ਉਹਨਾਂ ਦੇ ਹੈਗਾ ਨਾ।
ਹਾਂ, ਹਾਂ, ਹੁਣ ਵਾਰਸ ਤਾਂ ਉਹਨਾਂ ਦੀ ਆ, ਬਿਲਕੁਲ।
ਤੇ ਮੈਂ ਰਾਤ ਵੀ ਕਹਿੰਦਾ ਸੀ, ਇਹੋ ਜਿਹੇ ਮੌਕੇ ਕਿਸੇ ਵਿਰਲੇ ਨੂੰ ਮਿਲਦੇ ਨੇ।
ਹਾਂ,
ਹਰੇਕ ਕੋਈ ਬੰਦਾ ਦਾ ਮੈਂ ਦਲੇਰ ਆ, ਉਹ ਆ, ਲੜਨਾ ਸਾਡੇ ਲੜਨਾ ਸਾਡੇ ਹਿੱਸੇ ਆਇਆ,
ਬਹੁਤ ਪੈਸੇ ਵਾਲੇ ਬੈਠੇ ਆ, ਬਹੁਤ ਪੈਸੇ ਵਾਲੇ ਬੈਠੇ ਆ ਯਾਰ, ਪਰ ਇੱਥੇ ਨਹੀਂ ਪਹੁੰਚ ਸਕਦੇ।
ਜੋ ਅਸੀਂ ਚਾਹੁੰਦੇ ਆ ਉਹ ਅਸੀਂ ਕਰਦੇ ਪਏ ਆ, ਅਸੀਂ ਲੜਨਾ ਚਾਹੁੰਦੇ ਸੀ, ਲੜਦੇ ਪਏ ਆ।
ਹਾਂ ਬਿਲਕੁਲ।
ਕਈ ਲੜਾਈਆਂ ਲੜੀਆਂ ਪਹਿਲਾਂ ਤਾਂ ਮੇਲੇ ਸੀ ਉਹ ਜਿਹੜੇ ਸੀ, ਹੁਣ ਲੜਾਈ ਹੈ ਪੂਰਾ।
ਕਿਵੇਂ ਮੋਰਚਾ ਤੇ ਲੰਗਰ ਚੱਲਦਾ ਬਾਬਾ ਦੀਪ ਸਿੰਘ ਸੇਵਾ ਦਲ ਵਾਲਿਆਂ ਦਾ?
ਹਾਂ, ਬਾਈ ਮਨਜੋਤ ਦਾ ਚਾਹ ਦਾ ਲੰਗਰ ਚੱਲਦਾ 24 ਘੰਟੇ,
ਮਨਜੋਤ ਬਾਰੇ ਦੋ ਸ਼ਬਦ ਕੀ ਕਹੇਗਾ ਯਾਰ?
ਕੁਛ ਨਹੀਂ ਕਹਿ ਸਕਦੇ, ਰੱਬ ਬੰਦਾ, ਰੱਬ ਬੰਦਾ, ਕੁਛ ਨਹੀਂ ਕਹਿ।
ਹਨਾ, ਸ਼ਬਦਾਂ 'ਚ ਤਾਂ ਆਪਾਂ ਕਹਿ ਨਹੀਂ ਸਕਦੇ,
ਉਹ ਤਾਂ ਨਾ ਰੋਟੀਆਂ ਵਾਲੀ ਮਸ਼ੀਨ ਪਈ ਹੈ, ਲਾਓ ਚਲਾਓ। ਮੈਂ ਬਾਬਾ ਤੁਹਾਡੇ ਕੋਲ ਸਾਹਮਣੇ ਨਹੀਂ ਆਣਾ ਇਹਨਾਂ ਕੰਮ।
ਦੇਖ ਲੈ ਚਾਹ ਦਾ ਲੰਗਰ ਚੱਲ ਰਿਹਾ ਹਨਾ, ਹੜ੍ਹਾਂ ਦੇ ਵਿੱਚ ਕਿੱਡੀ ਵੱਡੀ ਸੇਵਾ ਸੀ।
ਹਾਂ, ਚਾਹ ਦਾ ਰਸ, ਬ੍ਰੈਡ, ਪੱਤੀ, ਮਸਾਲੇ, ਪਤਾ ਨਹੀਂ ਕੀ ਕੁਛ, ਉੱਡਾ ਤਾਂ ਆਪਣੇ ਘਰ 'ਚ ਸਮਾਨ ਹੀ ਹੁੰਦਾ ਚਾਹ ਵਾਲਾ।
ਹੜ੍ਹਾਂ ਦੇ ਵਿੱਚ ਕਿੱਡੀ ਕੁ ਸੇਵਾ ਨਿਭਾਈ ਸੀ ਬੰਦੇ ਨੇ।
ਔਰ ਤਾਂ ਮੈਂ ਨਾ ਕੱਲਾ ਸਰਕਾਰ ਤੋਂ ਉੱਤੋਂ ਦਾ ਕੰਮ ਸੀ, ਕਿੰਨੀਆਂ ਕਿਸ਼ਤੀਆਂ, ਕਿੰਨਾ ਤਾਮਾ ਜਾਮਾ।
ਹਾਂ, ਸੰਸਥਾਵਾਂ ਤਾਂ ਜੋਰੇ ਹੋਰ ਵੀ ਨੇ ਯਾਰ, ਇਹ ਚ ਕੀ ਫਰਕ ਹੈ?
ਅੱਜ
ਐ ਕਾਹਤੋਂ ਆਏ ਮਨਜੋਤ ਬਾਈ, ਐ ਕਾਹਤੋਂ ਆਏ?
ਨਾ ਸੋਸ਼ਲ ਮੀਡੀਆ ਦੇ ਬੰਦਾ
ਹਾਂ, ਕੰਮ ਸਭ ਤੋਂ ਵੱਧ।
ਸਭ ਤੋਂ ਵੱਧ ਨਾ ਐਡ ਕਰੇ ਆਪਦੀ, ਨਾ ਆਖੇ ਮੈਂ ਕੀਤਾ, ਨਾ ਕੋਈ ਇੰਟਰਵਿਊ ਕਰੇ, ਨਾ ਲੈਣਾ ਦੇਣਾ, ਬਸ ਆਉਂਦਾ ਬਾਈ ਅੱਜ।
ਹਾਂ, ਕੰਮ ਸਾਰੀ ਸੰਸਥਾ ਤੋਂ ਵੱਧ ਹੈ ਹਨਾ।
ਹਾਂ, ਆਈ ਜਾਂਦਾ ਪਿਆ, ਉਹ ਟਰਾਲੀ ਲੈ ਕੇ ਆਉਂਦਾ।
ਜਿਉਂਦਾ ਰਹੇ ਯਾਰ, ਮੈਂ ਕਹਣਾ ਜਿਉਂਦਾ ਰਹੇ।
ਹਾਂ, ਆਈ ਜਾਂਦਾ।
ਲਓ ਜੀ, ਪਹੁੰਚ ਗਏ ਆਂਗੇ ਆਪਣੇ ਤੰਬੂਆਂ 'ਚ। ਸਿਸਟਮ ਆ ਜੋਰੇ ਨਾਲ ਹੀ ਥਾਰ ਤੁਹਾਨੂੰ ਮੈਂ ਪਹਿਲੀ ਦੂਰੋਂ ਕਹਿੰਦਾ ਸੀ ਖੜੀ ਐ ਤੇ ਦਿਖਾ ਦਿਆ ਸਿਸਟਮ ਚੱਲ ਰਿਹਾ।
ਇਹ ਲੰਘ।
ਭਰਾਵੋ ਜਿਉਂਦੇ ਰਹੋ। ਤੇ ਕੱਪੜੇ ਧਵਾ ਕੇ ਦੁਬਾਰੇ ਫੇਰ ਆ ਗਿਆਂਗੇ ਤੇ ਸਾਰਾ ਮੋਰਚਾ ਤੁਹਾਨੂੰ ਦਿਖਾਉਂਦੇ ਰਹਾਂਗੇ। ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਸਾਨੂੰ ਵੀ ਹੌਸਲਾ ਮਿਲੇ, ਬਾਪੂ ਨੂੰ ਵੀ ਹੌਸਲਾ ਮਿਲੇ ਤੇ ਘਰਾਂ 'ਚ ਬੈਠੇ ਮਰੀਆਂ ਜ਼ਮੀਰਾਂ ਤੱਕ ਇਹ ਵੀਡੀਓ ਪਹੁੰਚ ਜਾਵੇ ਵੀ ਯਾਰ ਚੱਲੀਏ ਹਨਾ। ਕਿਵੇਂ ਮੀਂਹ ਪੈਂਦਿਆਂ ਦੇ ਵਿੱਚ ਰਾਤਾਂ ਕੱਟ ਰਹੇ ਨੇ ਕਿਸਾਨ ਹਨਾ, ਤੇ ਘਰਾਂ 'ਚ ਬੈਠਿਆਂ ਤੱਕ ਪਹੁੰਚਾ ਦਿਓ ਵੀ ਯਾਰ ਹਾਂ ਕੋਈ ਆਵਾਜ਼ ਮਾਰ ਰਿਹਾ, ਉੱਥੇ ਬੈਠੇ ਆ ਲੋਕ, ਵੀ ਆਪਾਂ ਵੀ ਚੱਲੀਏ, ਆਪਣਾ ਵੀ ਫਰਜ਼ ਬਣਦਾ। ਸੋ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।